ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। auckland ਦੇ ਇੱਕ ਲੈਂਡਲੋਰਡ ਨੂੰ ਟੈਨੈਂਸੀ ਐਕਟ ਦੀ ਉਲੰਘਣਾ ਕਰਨ ਦੇ ਮਾਮਲੇ ਦੇ ਵਿੱਚ ਵੱਡਾ ਜੁਰਮਾਨਾ ਲਗਾਇਆ ਗਿਆ। ਇਸ ਨੂੰ ਵੀਹ ਹਜ਼ਾਰ ਤੋਂ ਵੱਧ ਡਾਲਰ ਦਾ ਜੁਰਮਾਨਾ ਲਗਾਇਆ ਗਿਆ, ਕਿਉਂਕਿ ਇਸ ਦੇ ਵੱਲੋਂ ਟੈਨੈਂਸੀ ਐਕਟ ਦੀ ਉਲੰਘਣਾ ਕੀਤੀ ਗਈ ਸੀ। ਇਸ ਦੇ ਵੱਲੋਂ ਦ ਸਨੀ ਲਿਮਟਿਡ ਰੈਂਟਲ ਲਿਮਟਿਡ ਕੰਪਨੀ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਵੱਖ-ਵੱਖ ਪ੍ਰਾਪਰਟੀਆਂ ਦੇ ਵਿੱਚ ਅਸੁਰੱਖਿਅਤ ਤਰੀਕੇ ਦੇ ਨਾਲ ਅਮ, ਇਹਨਾਂ ਪ੍ਰਾਪਰਟੀਆਂ ਨੂੰ ਰੱਖਿਆ ਗਿਆ, ਜਿਸ ਦੇ ਕਰਕੇ ਇਸ ਨੂੰ ਵੱਡਾ ਜੁਰਮਾਨਾ ਲਗਾਇਆ ਗਿਆ। Licensed real estate agent Angela Sun ਨੂੰ ਵੱਡਾ ਜੁਰਮਾਨਾ ਲਗਾਇਆ ਗਿਆ। ਇਸ ਦੀ ਇੱਕ ਪ੍ਰਾਪਰਟੀ ਜੋ ਕਿ ਤਾਕਾਪੁਨਾ ਦੇ ਵਿੱਚ ਸੀ, ਜਿਸ ਦੇ ਵਿੱਚ ਅ, ਬਹੁਤ ਸਾਰੇ ਸੁਰੱਖਿਆ ਦੇ ਨਾਲ ਸੰਬੰਧਿਤ ਇਸ਼ੂ ਪਾਏ ਗਏ। ਉੱਥੇ ਹੀ ਨਾਰਥ ਸ਼ੋਰ ਦੇ ਵਿੱਚ ਵੀ ਇੱਕ ਰੈਂਟਲ ਪ੍ਰਾਪਰਟੀ ਦੇ ਵਿੱਚ ਇਹ ਸਭ ਕੁਝ ਦੇਖਿਆ ਗਿਆ, ਜਿੱਥੇ ਬਿਜਲੀ ਦੀਆਂ ਤਾਰਾਂ ਨੰਗੀਆਂ ਦੇਖੀਆਂ ਗਈਆਂ। ਬਹੁਤ ਸਾਰੀਆਂ ਹੋਰ ਤਰੁੱਟੀਆਂ ਇਹਨਾਂ ਰੈਂਟਲ ਅ, ਘਰਾਂ ਦੇ ਵਿੱਚ ਪਾਈਆਂ ਗਈਆਂ। ਸਨੀ ਰੈਂਟਲ ਲਿਮਟਿਡ ਦੇ ਡਾਇਰੈਕਟਰ ਸਨ ਨੂੰ ਫਿਲਹਾਲ ਦੇ ਲਈ ਅ, ਵੱਡਾ ਜੁਰਮਾਨਾ ਲਗਾਇਆ ਗਿਆ। ਦੱਸ ਜਾਂਦੇ ਹਾਂ ਕਿ ਇਹਨਾਂ ਪ੍ਰਾਪਰਟੀਆਂ ਦੀਆਂ ਤਸਵੀਰਾਂ ਸਾਹਮਣੇ ਆਏ, ਜਿਸ ਦੇ ਵਿੱਚ ਬੜੀ ਹੀ ਤਰਸਯੋਗ ਹਾਲਤ ਇਹਨਾਂ ਪ੍ਰਾਪਰਟੀਆਂ ਦੀ ਦੇਖੀ ਜਾ ਰਹੀ ਹੈ, ਜਿੱਥੇ ਨੰਗੀਆਂ ਤਾਰਾਂ ਸ਼ਰੇਆਮ ਦਿਖ ਰਹੀਆਂ ਨੇ। ਇੱਥੇ ਇਹ ਵੀ ਦੱਸਿਆ ਗਿਆ ਕਿ ਇੱਕ ਤਿੰਨ ਬੈੱਡਰੂਮ ਦੇ ਘਰ ਨੂੰ ਦਸ ਬੈੱਡਰੂਮ ਦਾ ਬੋਰਡਿੰਗ ਹਾਊਸ ਬਣਾਇਆ ਗਿਆ, ਜਿਸ ਦੇ ਵਿੱਚ ਬੈੱਡਰੂਮਸ ਦੇ ਵਿੱਚ ਬੈੱਡਾਂ ਦੇ ਨਾਲ ਸ਼ਾਵਰਸ ਲਾਏ ਗਏ। ਟੈਨੈਂਸੀ ਟ੍ਰਿਬਿਊਨਲ ਦੇ ਵੱਲੋਂ ਸਨੀ ਰੈਂਟਲ ਲਿਮਟਿਡ ਨੂੰ ਅ, ਤੇ ਸਨ ਨੂੰ ਪਰਸਨਲੀ ਇੱਕੀ ਹਜ਼ਾਰ ਸੱਤ ਸੌ ਪੰਜਾਹ ਡਾਲਰ ਦਾ ਜੁਰਮਾਨਾ ਲਾਇਆ ਗਿਆ। ਉਧਰ ਐਮ ਬੀ ਆਈ ਦੇ ਨੂੰ ਜੋ ਕਿ ਬਾਰਾਂ ਸੌ ਡਾਲਰ ਦੇ ਕਰੀਬ ਦਾ ਜੁਰਮਾਨਾ ਦੇਣ ਦਾ ਵੀ ਹੁਕਮ ਹੋਇਆ ਹੈ।